ਦਾਨੇਵਾਲ ਵਿਖੇ ਅਸਮਾਨੀ ਬਿਜਲੀ ਡਿੱਗਣ ਕਾਰਨ ਭਾਰੀ ਨੁਕਸਾਨ। ਪਿੰਡ ਦਾਨੇਵਾਲ ਵਿਖੇ ਅਸਮਾਨੀ ਬਿਜਲੀ ਡਿੱਗਣ ਕਾਰਨ ਭਾਰੀ ਨੁਕਸਾਨ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਸਰਪੰਚ ਕਵਲਜੀਤ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਮੌਸਮ ਖਰਾਬ ਹੋਣ ਕਾਰਨ ਜਦ ਬਰਸਾਤ ਸ਼ੁਰੂ ਹੋਈ ਤਾਂ ਇਸ ਦੌਰਾਨ ਪਿੰਡ ਵਿੱਚ ਦੋ ਵਾਰ ਅਸਮਾਨੀ ਬਿਜਲੀ ਡਿੱਗੀ। ਉਹਨਾਂ ਦੱਸਿਆ ਕਿ ਪਹਿਲੀ ਵਾਰ ਰਾਤ ਕਰੀਬ 3 ਵਜੇ ਅਸਮਾਨੀ ਬਿਜਲੀ ਡਿੱਗਣ ਕਾਰਨ ਪਿੰਡ 'ਚ ਬਕਸੇ ਵਿੱਚ ਲੱਗੇ ਬਿਜਲੀ ਦੇ ਕਰੀਬ 18 ਤੋਂ 20 ਮੀਟਰਾਂ ਨੂੰ ਅੱਗ ਲੱਗ ਗਈ ਅਤੇ ਕੁਝ ਲੋਕਾਂ ਦੇ ਬਿਜਲੀ ਉਪਕਰਨ ਵੀ ਸੜ ਗਏ। ਇਸ ਦੌਰਾਨ ਪਿੰਡ ਕਸ਼ਮੀਰ ਸਿੰਘ ਦੇ ਘਰ ਉੱਤੇ ਵੀ ਬਿਜਲੀ ਡਿੱਗਣ ਕਾਰਨ ਉਹਨਾਂ ਦੀ ਪਾਣੀ ਵਾਲੀ ਟੈਂਕੀ ਨੁਕਸਾਨੀ ਗਈ। ਉਹਨਾਂ ਦੱਸਿਆ ਕਿ ਇਸੇ ਤਰ੍ਹਾਂ ਸਵੇਰੇ ਕਰੀਬ 6 ਵਜੇ ਮੁੜ ਅਸਮਾਨੀ ਬਿਜਲੀ ਗੁਰਦੁਆਰਾ ਸ੍ਰੀ ਗੁਰੂ ਪਿੰਡ ਸਭਾ ਪਿੰਡ ਦਾਨੇਵਾਲ ਤੇ ਡਿੱਗੀ, ਜਿਸ ਕਾਰਨ ਗੁਰਦੁਆਰਾ ਸਾਹਿਬ ਦਾ ਗੁੰਬਦ ਨੁਕਸਾਨਿਆ ਗਿਆ ਅਤੇ ਉਸ ਉੱਪਰ ਬੈਠੇ 15 ਤੋਂ 20 ਕਬੂਤਰ ਮਰ ਗਏ। ਉਹਨਾਂ ਦੱਸਿਆ ਕਿ ਇਸ ਦੌਰਾਨ ਗੁਰਦੁਆਰਾ ਸਾਹਿਬ ਦੀਆਂ ਕੁਝ ਬਿਜਲੀ ਦੀਆਂ ਤਾਰਾਂ ਵੀ ਸੜ ਗਈਆਂ ਅਤੇ ਅਸਮਾਨੀ ਬਿਜਲੀ ਦੀ ਰਫ਼ਤਾਰ ਤੇਜ਼ ਹੋਣ ਕਾਰਨ ਆਸ-ਪਾਸ ਦੇ ਘਰਾਂ ਦੇ ਲੋਕਾਂ ਨੂੰ ਵੀ ਤੇਜ਼ ਝਟਕਾ ਲੱਗਾ, ਜਿਸ ਕਾਰਨ ਉਹ ਸਹਿਮ ਗਏ। ਉਹਨਾਂ ਕਿਹਾ ਕਿ ਅਸਮਾਨੀ ਬਿਜਲੀ ਡਿੱਗਣ ਕਾਰਨ ਉਹਨਾਂ ਦੇ ਪਿੰਡ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਿਹਾ। ਰਿਪੋਰਟ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਪਿੰਡ ਦਾਨੇਵਾਲ, ਤਹਿਸੀਲ ਸ਼ਾਹਕੋਟ, ਡਿਸਟ੍ਰਿਕਟ ਜਲੰਧਰ ਤੋਂ। ਸਾਡੇ ਪਿੰਡ ਅੱਜ ਰਾਤ ਕਾਫੀ ਜਿੱਦਾਂ ਮੀਂਹ ਪੈਂਦਾ ਰਿਹਾ, ਮੀਂਹ ਦੇ ਵਿੱਚ 3 ਵਜੇ ਇੱਕ ਵਾਰੀ ਅਸਮਾਨੀ ਬਿਜਲੀ ਡਿੱਗੀ ਇੱਥੇ ਆ ਕੇ। ਸਾਡੇ ਮੀਟਰ ਲੱਗੇ ਹੋਏ ਆ ਤੇ ਇਹ 'ਚ 18 ਮੀਟਰ ਸੀ, ਇਹ ਸੜ ਗਏ। ਤੇ ਇਸ ਤੋਂ ਉਪਰੰਤ ਇੱਕ ਕਸ਼ਮੀਰ ਸਿੰਘ ਦਾ ਘਰ ਨਵਾਂ ਪਿੰਡ ਦੇ ਵਿੱਚ ਬਣ ਰਿਹਾ ਸੀਗਾ, ਜਿਹੜੀ ਟੈਂਕੀ ਸੀਗੀ, ਉਹ ਟੈਂਕੀ ਇਹਦੇ ਨਾਲ ਸਾਰੀ ਜਿਹੜੀ ਆ ਬਿਜਲੀ ਪੈਣ ਦੇ ਨਾਲ ਖਰਾਬ ਹੋ ਗਈ, ਟੁੱਟ ਗਈ ਆ। ਤੇ ਸਵੇਰੇ 6 ਵਜੇ ਦੇ ਕਰੀਬ ਫਿਰ ਬਿਜਲੀ, ਅਸਮਾਨੀ ਬਿਜਲੀ ਦੁਬਾਰਾ ਪਈ ਆ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਉੱਤੇ। ਗੁਰਦੁਆਰਾ ਸਾਹਿਬ ਦਾ ਜਿਹੜਾ ਗੁੰਬਦ ਹੈਗਾ ਆ, ਉਹ ਕਾਫੀ ਜ਼ਿਆਦਾ ਨੁਕਸਾਨਿਆ ਗਿਆ। ਤੋ ਇਸ ਤਰ੍ਹਾਂ ਹੋਰ ਵੀ ਪਿੰਡ ਦੇ ਵਿੱਚ ਕਈ ਲੋਕਾਂ ਦੀਆਂ ਫਰਿੱਜਾਂ ਸੜ ਗਈਆਂ, ਇਨਵਰਟਰ ਸੜ ਗਏ ਆ, ਕਾਫੀ ਜ਼ਿਆਦਾ ਨੁਕਸਾਨ ਹੋਇਆ ਆ। ਪਰ ਰੱਬ ਦਾ ਸ਼ੁਕਰ ਕਰਦੇ ਆ, ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਤੇ ਪਰ ਆ ਜਿਹੜਾ ਦੂਜਾ ਨੁਕਸਾਨ ਆ, ਇਹ ਗੌਰਮੈਂਟ ਕੋਲ ਅਸੀਂ ਆਸ ਕਰਦੇ ਆ ਵੀ ਜਿੰਨਾ ਵੀ ਨੁਕਸਾਨ ਮੀਟਰ ਲੱਗਣ ਵਾਲੇ ਆ ਜਾਂ ਹੋਰ ਵੀ ਨੁਕਸਾਨ ਹੋ ਗਿਆ, ਇਹਦੀ ਭਰਪਾਈ ਕੀਤੀ ਜਾਵੇ। ਸੋ।